ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਹਾਂ ਜਗਜੀਵਨ ਸਿੰਘ ਜਵੰਦਾ, ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਬਹੁਤ ਹੀ ਖਾਸ ਵੀਡੀਓ ਹੈ। ਕਣਕ ਦਾ ਝਾੜ ਵਧਾਉਣ ਦੇ ਲਈ ਇਹ ਇੱਕ ਬਹੁਤ ਵਧੀਆ ਸਮਾਂ ਹੈ। ਸਾਡੀ ਕਣਕ ਇਸ ਵੇਲੇ ਨੱਬੇ ਤੋਂ ਪਚਾਨਵੇਂ ਦਿਨਾਂ ਦੀ ਹੋ ਚੁੱਕੀ ਹੈ। ਫਰਵਰੀ ਦਾ ਜਿਹੜਾ ਮਹੀਨਾ ਚੱਲ ਰਿਹਾ ਤੇ ਅੱਗੇ ਮਾਰਚ ਜਿਹੜਾ ਆਉਣ ਵਾਲਾ, ਆਪਾਂ ਜਾਣਦੇ ਹਾਂ ਪਿਛਲੇ ਕੁਝ ਸਾਲਾਂ ਤੋਂ ਮਾਰਚ ਦੇ ਵਿੱਚ ਅਚਾਨਕ ਗਰਮੀ ਵੱਧ ਜਾਂਦੀ ਹੈ, ਜਿਸ ਕਰਕੇ ਕਣਕ ਦੇ ਝਾੜ ਦੇ ਉੱਪਰ ਬਹੁਤ ਮਾੜਾ ਅਸਰ ਪੈਂਦਾ। ਅੱਜ ਆਪਾਂ ਉਹਨਾਂ ਨੁਕਤਿਆਂ ਦੇ ਬਾਰੇ ਗੱਲ ਕਰਾਂਗੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਗਰਮੀ ਦੇ ਬਾਵਜੂਦ ਆਪਣੀ ਕਣਕ ਦਾ ਝਾੜ ਅਠਾਈ ਕੁਇੰਟਲ ਤੱਕ ਜਾਂ ਉਸ ਤੋਂ ਵੀ ਵੱਧ ਲੈ ਸਕਦੇ ਹੋ। ਵੀਡੀਓ ਨੂੰ ਅਖੀਰ ਤੱਕ ਵੇਖਿਓ ਤਾਂ ਕਿ ਜਾਣਕਾਰੀ ਜਿਹੜੀ ਪੂਰੀ ਮਿਲ ਸਕੇ। ਆਪਣੇ ਤਜਰਬੇ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਿਆ ਕਰੋ ਤਾਂ ਕਿ ਦੂਸਰੇ ਭਰਾਵਾਂ ਦਾ ਵੀ ਜਿਹੜਾ ਫਾਇਦਾ ਹੋ ਜਾਵੇ। ਜਾਣਕਾਰੀ ਜਿੰਨੀ ਇੱਕ ਦੂਜੇ ਦੇ ਨਾਲ ਆਪਾਂ ਸ਼ੇਅਰ ਕਰਦੇ ਹਾਂ, ਉਨੀ ਹੀ ਆਪਣੀ ਜਾਣਕਾਰੀ ਦੇ ਵਿੱਚ ਵਾਧਾ ਹੁੰਦਾ। ਤਾਂ ਜੋ ਵੀ ਕੋਈ ਕਿਸਾਨ ਚੈਨਲ ਦੇ ਉੱਤੇ ਨਵੇਂ ਆਏ ਨੇ, ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਜਿਹੜਾ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਜੋ ਵੀ ਕੋਈ ਨਵੀਂ ਵੀਡੀਓ ਹੈ ਉਹਦੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ, ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਾਂ ਇਹ ਸਮਝੀਏ ਕਿ ਝਾੜ ਵਿੱਚ ਨੁਕਸਾਨ ਕਿਵੇਂ ਹੁੰਦਾ। ਜਦੋਂ ਮਾਰਚ ਦੇ ਮਹੀਨੇ ਦੇ ਵਿੱਚ ਕਣਕ ਆਪਣੀ ਮਿਲਕਿੰਗ ਸਟੇਜ ਦੇ ਵਿੱਚ ਆਉਂਦੀ ਆ, ਮਤਲਬ ਦਾਣੇ ਦੇ ਵਿੱਚ ਦੁੱਧ ਭਰਨ ਦੀ ਅਵਸਥਾ ਉਸ ਵੇਲੇ ਹੁੰਦੀ ਆ, ਤਾਂ ਉਸ ਵੇਲੇ ਜਿਹੜਾ ਟੈਂਪਰੇਚਰ ਸਤਾਈ ਤੋਂ ਅਠਾਈ ਡਿਗਰੀ ਦੀ ਲੋੜ ਹੁੰਦੀ ਆ ਤਾਂ ਜੋ ਜਿਹੜਾ ਦਾਣਾ ਹੈ ਹੌਲੀ ਹੌਲੀ ਪੱਕੇ, ਮਿਲਕਿੰਗ ਸਟੇਜ ਤੋਂ ਹਾਰਡ ਸਟੇਜ ਦੇ ਵੱਲ ਜਲਦੀ ਨਾ ਜਾਵੇ। ਪਰ ਜੇਕਰ ਤਾਪਮਾਨ ਤੀਹ ਪੈਂਤੀ ਤੋਂ ਤੀਹ ਪੈਂਤੀ ਡਿਗਰੀ ਤੋਂ ਉੱਪਰ ਵਗ ਜਾਵੇ ਤਾਂ ਦਾਣੇ ਦੇ ਅੰਦਰਲਾ ਦੁੱਧ ਜਲਦੀ ਹਾਰਡ ਹੋਣ ਵੱਲ ਚਲਿਆ ਜਾਂਦਾ, ਮਤਲਬ ਦਾਣਾ ਜਲਦੀ ਪੱਕਣ ਦੀ ਅਵਸਥਾ ਦੇ ਵਿੱਚ ਚਲਿਆ ਜਾਂਦਾ। ਇਸ ਨੂੰ ਆਪਾਂ Terminal Heat Stress ਕਹਿੰਦੇ ਆ। ਇਸ ਨਾਲ ਦਾਣਾ ਜਿਹੜਾ ਪਿਚਕ ਜਾਂਦਾ, ਇਹਨੂੰ ਆਪਾਂ ਕਹਿੰਦੇ ਆ ਵੀ ਦਾਣਾ ਸਾਡਾ ਸਲਿੰਕ ਹੋ ਗਿਆ, ਦਾਣਾ ਕਮਜ਼ੋਰ ਹੋ ਜਾਂਦਾ। ਹੁਣ ਜਦੋਂ ਦਾਣਾ ਛੋਟਾ ਰਹਿ ਗਿਆ ਤਾਂ ਕੁਦਰਤੀ ਗੱਲ ਹੈ ਕਿ ਵਜ਼ਨ ਵੀ ਉਹਦਾ ਘਟੂਗਾ, ਕਣਕ ਦਾ ਝਾੜ ਜਿਹੜਾ ਘਟੂ। ਹੁਣ ਸਾਡਾ ਮਕਸਦ ਹੈ ਪੌਦੇ ਨੂੰ ਅੰਦਰੋਂ ਇੰਨਾ ਮਜ਼ਬੂਤ ਕਰਨਾ ਕਿ ਉਹ ਇਸ ਹੀਟ ਸਟ੍ਰੈਸ ਦਾ, ਇਸ ਗਰਮੀ ਦਾ ਮੁਕਾਬਲਾ ਕਰ ਸਕੇ। ਇਸ ਵੇਲੇ ਪੱਤਿਆਂ ਦੇ ਵਿੱਚ ਵੱਧ ਤੋਂ ਵੱਧ ਕਲੋਰੋਫਿਲ ਦੀ ਲੋੜ ਹੁੰਦੀ ਹੈ ਤਾਂ ਕਿ ਪੱਤਿਆਂ ਦਾ ਜਿਹੜਾ ਰੰਗ ਹਰਾ ਰੰਗ ਬਣਿਆ ਰਹੇ ਅਤੇ ਪੱਤੇ ਵੱਧ ਤੋਂ ਵੱਧ ਖੁਰਾਕ ਬਣਾ ਕੇ ਬੱਲੀ ਵੱਲ ਭੇਜਦੇ ਰਹਿਣ। ਵੈਸੇ ਵੀ ਹਰਾ ਰੰਗ ਹੀਟ ਸਟ੍ਰੈਸ ਨੂੰ ਘਟਾਉਣ ਦੇ ਵਿੱਚ ਮਦਦ ਕਰਦਾ, ਟੈਂਪਰੇਚਰ ਨੂੰ ਘੱਟ ਕਰਦਾ। ਤਾਂ ਫਿਰ ਇਸ ਦੇ ਵਾਸਤੇ ਆਪਾਂ ਕਰ ਕੀ ਸਕਦੇ ਹਾਂ? ਸਭ ਤੋਂ ਪਹਿਲਾ ਜਿਹੜਾ ਹੱਲ ਆਪਣੇ ਕੋਲੇ ਹੈਗਾ, ਪਹਿਲਾ ਤਰੀਕਾ ਜਿਹੜਾ ਆਪਾਂ ਵਰਤ ਸਕਦੇ ਹਾਂ, ਉਹ ਹੈਗਾ ਤੇਰਾਂ ਜ਼ੀਰੋ ਪੰਤਾਲੀ ਐਨ ਪੀ ਕੇ ਜਿਹੜਾ ਪੋਟਾਸ਼ੀਅਮ ਨਾਈਟ੍ਰੇਟ ਆਉਂਦਾ, ਉਹਦੀ ਆਪਾਂ ਸਪਰੇਅ ਕਰ ਸਕਦੇ ਹਾਂ। ਇਹਦੇ ਵਿੱਚ ਦੋ ਤੱਤ ਨੇ, ਨਾਈਟ੍ਰੋਜਨ ਹੈ, ਪੋਟਾਸ਼ ਤੱਤ ਮਿਲਦਾ। ਨਾਈਟ੍ਰੋਜਨ ਤੱਤ ਬੂਟੇ ਨੂੰ ਹਰਾ ਭਰਾ ਰੱਖਣ ਦੇ ਵਿੱਚ ਮਦਦ ਕਰਦਾ। ਇਹਦੇ ਨਾਲ ਪੱਤਿਆਂ ਦੇ ਵਿੱਚ ਹਰਾ ਰੰਗ ਜਿਹੜਾ ਉਹਦੇ 'ਚ ਵਾਧਾ ਹੁੰਦਾ, ਜਿਸ ਨਾਲ ਹੀਟ ਸਟ੍ਰੈਸ ਘਟਦਾ। ਦੂਸਰਾ ਤੱਤ ਪੋਟਾਸ਼ ਹੁੰਦਾ, ਜਿਹੜਾ ਕਿ ਦਾਣੇ ਦੀ ਚਮਕ ਅਤੇ ਦਾਣੇ ਨੂੰ ਮੋਟਾ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ। ਦੂਸਰਾ ਇਹ ਕੰਮ ਕੀ ਕਰਦਾ? ਇਹ ਪੌਦੇ ਦੇ ਅੰਦਰ ਪਾਣੀ ਦੇ ਸੰਤੁਲਨ ਨੂੰ ਬਣਾ ਕੇ ਰੱਖਦਾ ਹੈ। ਇਹ ਸਟੋਮੇਟਾ ਜਿਹੜਾ ਜਿਹੜੇ ਪੱਤਿਆਂ ਦੇ ਮਸਾਮ ਉਹਨਾਂ ਨੇ ਉਹਨਾਂ ਨੂੰ ਕੰਟਰੋਲ ਕਰਦਾ, ਤਾਂ ਜੋ ਪੌਦਾ ਵੱਧ ਤੋਂ ਵੱਧ ਗਰਮੀ ਦੇ ਵਿੱਚ ਵੀ ਆਪਣੀ ਨਮੀ ਨਾ ਗਵਾਵੇ, ਵੱਧ ਤੋਂ ਵੱਧ ਗਰਮੀ ਨਾਲ ਲੜ ਸਕੇ। ਹੁਣ ਆਪਾਂ ਗੱਲ ਕਰੀਏ ਵੀ ਇਹਦੀ ਡੋਜ਼, ਇਹਦੀ ਮਾਤਰਾ ਕਿੰਨੀ ਆਪਾਂ ਸਪਰੇਅ ਕਰਨੀ ਆ। ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵੱਲੋਂ ਇਹਦੀ ਸਪਰੇਅ ਦੀ ਸਿਫਾਰਿਸ਼ ਕੀਤੀ ਜਾਂਦੀ ਹੈ ਚਾਰ ਕਿਲੋ ਚਾਰ ਕਿਲੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਦੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਯੂਨੀਵਰਸਿਟੀ ਇਹਦੀ ਸਪਰੇਅ ਦੀ ਸਿਫਾਰਿਸ਼ ਕਰਦੀ ਹੈ। ਪਰ ਕਿਉਂਕਿ ਜ਼ਿਆਦਾਤਰ ਜਿਹੜੇ ਜ਼ਿਮੀਂਦਾਰ ਦੋ ਸੌ ਲੀਟਰ ਪਾਣੀ ਸਪਰੇ ਸਪਰੇਅ ਦੇ ਵਾਸਤੇ ਨਹੀਂ ਵਰਤਦੇ, ਇਸ ਕਰਕੇ ਇੰਨੀ ਜ਼ਿਆਦਾ ਡੋਜ਼ ਆਪਾਂ ਨਹੀਂ ਪਾ ਸਕਦੇ। ਕਿਸਾਨ ਜ਼ਿਆਦਾ ਤੋਂ ਜ਼ਿਆਦਾ ਸੌ ਲੀਟਰ ਦੇ ਲਗਭਗ ਪਾਣੀ ਵੀ ਵਰਤਦੇ ਨੇ। ਇਸ ਵਾਸਤੇ ਫਿਰ ਦੋ ਕਿਲੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਦੀ ਆਪਾਂ ਸਪਰੇਅ ਕਰ ਸਕਦੇ ਹਾਂ। ਜੇ ਕੋਈ ਕਿਸਾਨ ਸੌ ਲੀਟਰ ਤੋਂ ਵੱਧ ਪਾਣੀ ਲਾ ਸਕਦੇ ਨੇ, ਡੇਢ ਸੌ ਲੀਟਰ ਤੱਕ ਕੋਈ ਪਾਣੀ ਲਾ ਸਕਦਾ, ਤਾਂ ਉਹ ਤਿੰਨ ਕਿਲੋ ਵੀ ਇੱਕ ਏਕੜ ਦੇ ਵਾਸਤੇ ਵਰਤ ਸਕਦਾ। ਇਹਦੇ ਰਿਜ਼ਲਟ ਜਿਹੜੇ ਬਹੁਤ ਵਧੀਆ ਵੇਖਣ ਨੂੰ ਆਪਾਂ ਨੂੰ ਮਿਲਣਗੇ। ਹੁਣ ਜੇ ਤੁਸੀਂ ਐਨ ਪੀ ਕੇ ਨਹੀਂ ਕਰਨਾ ਤਾਂ ਦੂਸਰਾ ਤਰੀਕਾ ਸਿਲੀਸਿਲਿਕ ਐਸਿਡ ਆਉਂਦਾ, ਉਹ ਸਿਰਫ ਪੰਦਰਾਂ ਗ੍ਰਾਮ ਚਾਰ ਸੌ ਪੰਜਾਹ ਐਮ ਐਲ ਅਥਾਈਲ ਅਲਕੋਹਲ ਦੇ ਵਿੱਚ ਘੋਲ ਕੇ, ਉਹਨੂੰ ਦੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਇਹਦੀ ਆਪਾਂ ਸਪਰੇਅ ਕਰ ਸਕਦੇ ਹਾਂ। ਸਿਲੀਸਿਲਿਕ ਐਸਿਡ ਦੇ ਵਾਸਤੇ ਅਥਾਈਲ ਅਲਕੋਹਲ ਹੈ ਜਿਹੜਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਤੋਂ ਬਿਨਾਂ ਇਹਨੇ ਪਾਣੀ ਦੇ ਵਿੱਚ ਸਿਲੀਸਿਲਿਕ ਐਸਿਡ ਨਹੀਂ ਘੁਲਦਾ। ਨਹੀਂ ਤਾਂ ਕੁਝ ਕੰਪਨੀਆਂ ਦੀ ਸਪਰੇਅ ਵੀ ਤਿਆਰ ਕੀਤੀ ਕਰਾਈ ਮਿਲਦੀ ਹੈ, ਜਿਸ ਤਰ੍ਹਾਂ ਯੂ ਪੀ ਐਲ ਦੀ ਜਨੈਕਸਾ ਜਿਹੜੀ ਆਉਂਦੀ ਹੈ, ਉਹਦੀ ਆਪਾਂ ਸਪਰੇਅ ਕਰ ਸਕਦੇ ਹਾਂ। ਸਿਲੀਸਿਲਿਕ ਐਸਿਡ ਹੋਰ ਵੀ ਕੁਝ ਕੰਪਨੀਆਂ ਦੇ ਵਿੱਚ ਆਪਾਂ ਨੂੰ ਜਿਹੜਾ ਮਿਲ ਜਾਂਦਾ, ਉਹਦੀ ਸਪਰੇਅ ਆਪਾਂ ਕਰ ਸਕਦੇ ਹਾਂ। ਜਿਹੜਾ ਤੁਹਾਡੇ ਡੀਲਰ ਤੋਂ ਮਿਲਦਾ, ਤੁਸੀਂ ਲੈ ਕੇ ਉਹਦੀ ਸਪਰੇਅ ਕਰ ਸਕਦੇ ਹੋ। ਵਧੀਆ ਰਿਜ਼ਲਟ ਇਹਦੇ ਨਾਲ ਆਪਾਂ ਨੂੰ ਦੇਖਣ ਨੂੰ ਮਿਲਣਗੇ। ਹੁਣ ਇਹਦਾ ਫਾਇਦਾ ਕੀ ਹੈ, ਕੰਮ ਕਿਵੇਂ ਕਰਦਾ? ਸਿਲੀਸਿਲਿਕ ਜਿਹੜਾ ਐਸਿਡ ਹੈ ਪੌਦੇ ਦੇ ਸੈੱਲਾਂ ਨੂੰ ਮਜ਼ਬੂਤ ਕਰਦਾ। ਇਹ ਪੱਤਿਆਂ ਦੇ ਉੱਪਰ ਇੱਕ ਬਰੀਕ ਸਿਲੀਕਨ ਪਰਤ ਬਣਾ ਦਿੰਦਾ। ਇਹ ਪਰਤ ਜਿਹੜੀ ਸ਼ੀਸ਼ੇ ਦੇ ਵਾਂਗ ਕੰਮ ਕਰਦੀ ਹੈ, ਉੱਪਰ ਚਿੰਬੜ ਜਾਂਦੇ ਨੇ। ਸੂਰਜ ਦੀਆਂ ਕਿਰਨਾਂ ਜਿਹੜੀਆਂ ਉੱਪਰੋਂ ਤੇਜ਼ ਰੋਸ਼ਨੀ ਆਉਂਦੀ ਹੈ, ਜ਼ਿਆਦਾ ਧੁੱਪ ਹੁੰਦੀ ਹੈ, ਤਾਂ ਉਹਨੂੰ ਇਹ ਅਪ ਕੰਟਰੋਲ ਕਰਦੀਆਂ ਨੇ ਅਤੇ ਬੂਟੇ ਦੇ ਅੰਦਰਲਾ ਤਾਪਮਾਨ ਦੋ ਤੋਂ ਤਿੰਨ ਡਿਗਰੀ ਘਟਾ ਦਿੰਦੀਆਂ ਨੇ। ਹੁਣ ਜਦੋਂ ਟੈਂਪਰੇਚਰ ਘਟੂਗਾ ਤਾਂ ਦਾਣਾ ਜਿਹੜਾ ਹੌਲੀ ਹੌਲੀ ਪੱਕਦਾ। ਜੇਕਰ ਦਾਣਾ ਹੌਲੀ ਹੌਲੀ ਪੱਕੂ ਤਾਂ ਫਿਰ ਆਪਾਂ ਨੂੰ ਸਾਰੇ ਹੀ ਆਪਾਂ ਜਾਣਦੇ ਹਾਂ ਝਾੜ ਦੇ ਵਿੱਚ ਵਾਧਾ ਹੁੰਦਾ, ਕਣਕ ਦਾ ਝਾੜ ਵੱਧਦਾ। ਵੀਰੋ, ਇੱਕ ਗੱਲ ਹੋਰ ਨੋਟ ਕਰੋ, ਕੁਝ ਸਮੇਂ ਬਾਅਦ ਪੀਲੀ ਕੁੰਗੀ ਜਾਂ ਭੂਰੀ ਕੁੰਗੀ ਦਾ ਆਪਣੀ ਫਸਲ ਦੇ ਉੱਤੇ ਹਮਲਾ ਹੋ ਸਕਦਾ ਹੈ। ਕਈ ਵਾਰੀ ਹਮਲਾ ਪੱਤਿਆਂ ਦੇ ਉੱਪਰ ਆਪਾਂ ਨੂੰ ਦਿਖਾਈ ਨਹੀਂ ਦਿੰਦਾ, ਪਰ ਜਦੋਂ ਨੂੰ ਦਿਖਾਈ ਦਿੰਦਾ ਨੁਕਸਾਨ ਆਪਣਾ ਹੋ ਜਾਂਦਾ। ਪੀਲੀ ਕੁੰਗੀ ਜਾਂ ਭੂਰੀ ਕੁੰਗੀ ਦੇ ਨਾਲ ਜਿਹੜੇ ਅਫੈਕਟਡ ਹੋਏ ਪੱਤੇ ਨੇ ਉਹ ਖੁਰਾਕ ਘੱਟ ਮਾਤਰਾ 'ਚ ਬਣਾਉਂਦੇ ਨੇ, ਕਿਉਂਕਿ ਪ੍ਰਕਾਸ਼ ਸੰਸਲੇਸ਼ਣ ਕਿਰਿਆ ਜਿਹੜੀ ਉਹਦੇ 'ਚ ਵਿਘਨ ਪੈਂਦਾ, ਜਿਸ ਨਾਲ ਬੂਟੇ ਪੂਰੀ ਮਾਤਰਾ ਦੇ ਵਿੱਚ ਆਪਣੀ ਖੁਰਾਕ ਨਹੀਂ ਬਣਾ ਸਕਦੇ। ਇਹਦੇ ਉਲਟ ਜੇਕਰ ਪੱਤੇ ਪੂਰੀ ਤਰ੍ਹਾਂ ਆਪਣੇ ਰਿਸ਼ਟ ਪੁਸ਼ਟ ਨੇ, ਹਰਾ ਰੰਗ ਪੱਤਿਆਂ ਦੇ ਵਿੱਚ ਪੂਰਾ ਬਰਕਰਾਰ ਹੈ, ਤਾਂ ਪੱਤੇ ਵੱਧ ਮਾਤਰਾ ਦੇ ਵਿੱਚ ਖੁਰਾਕ ਬਣਾਉਂਦੇ ਨੇ, ਲੰਮਾ ਸਮਾਂ ਉਹ ਖੁਰਾਕ ਬਣਾਉਂਦੇ ਰਹਿੰਦੇ ਨੇ, ਜਿਸ ਨਾਲ ਕਣਕ ਆਪਣੀ ਹੌਲੀ ਹੌਲੀ ਪੱਕੂਗੀ ਤੇ ਝਾੜ ਦੇ ਵਿੱਚ ਵਾਧਾ ਹੁੰਦਾ। ਭਾਵੇਂ ਇਸ ਵੇਲੇ ਪੀਲੀ ਕੁੰਗੀ ਜਾਂ ਭੂਰੀ ਕੁੰਗੀ ਦਾ ਹਮਲਾ ਆਪਾਂ ਨੂੰ ਦਿਖਾਈ ਨਹੀਂ ਵੀ ਦਿੰਦਾ, ਪਰ ਕਿਉਂਕਿ ਸਪਰੇਅ ਕਰਨੀ ਰੋਜ਼-ਰੋਜ਼ ਮੁਸ਼ਕਲ ਆ, ਚਾਰ ਦਿਨਾਂ ਬਾਅਦ ਆਪਾਂ ਨੂੰ ਦੁਬਾਰੇ ਢੋਲੀਆਂ ਚੁੱਕਣੀਆਂ ਪੈਣ, ਫਿਰ ਇਹ ਔਖਾ ਕੰਮ ਹੈ। ਇਸੇ ਕਰਕੇ ਹੀ ਆਪਾਂ ਇੱਕ ਸਪਰੇਅ ਉੱਲੀ ਨਾਸ਼ਕ ਵਾਲੀ ਵੀ ਇਹਦੇ ਨਾਲ ਹੀ ਰਲਾ ਕੇ ਕਰ ਦੇਣੀ ਹੈ। ਕੋਈ ਬਹੁਤੀ ਜ਼ਿਆਦਾ ਮਹਿੰਗਾ ਉੱਲੀ ਨਾਸ਼ਕ ਦੀ ਇਸ ਵੇਲੇ ਲੋੜ ਨਹੀਂ ਹੈਗੀ। ਤੇ ਟੈਬੂਕੋਨਾਜ਼ੋਲ ਦਵਾਈ ਆਉਂਦੀ ਆ, ਦੋ ਸੌ ਐਮ ਐਲ ਲੈ ਕੇ ਉਹ ਟੈਕਨੀਕਲ ਆਪਾਂ ਵਰਤ ਸਕਦੇ ਹਾਂ। ਇਹ ਇੱਕ ਸਸਤੀ ਦਵਾਈ ਆ, ਸਸਤਾ ਟੈਕਨੀਕਲ ਹੈ, ਬਹੁਤ ਵਧੀਆ, ਪਰ ਇਹਦੇ ਰਿਜ਼ਲਟ ਨੇ। ਇਹਦੇ ਨਾਲ ਪੱਤਿਆਂ ਨੂੰ ਅਖੀਰ ਤੱਕ ਪੱਤੇ ਜਿਹੜੇ ਪ੍ਰਕਾਸ਼ ਸੰਸਲੇਸ਼ਣ ਕਿਰਿਆ ਉਹਨਾਂ ਦੀ ਕੰਮ ਕਰਦੀ ਰਹਿੰਦੀ ਹੈ, ਲੰਮਾ ਸਮਾਂ ਖੁਰਾਕ ਬਣਾਉਣ ਦੇ ਕਾਬਲ ਰਹਿੰਦੇ ਨੇ। ਜਿੰਨੀ ਦੇਰ ਪੱਤਾ ਹਰਾ ਰਹੂਗਾ ਉਨੇ ਹੀ ਝਾੜ ਦੇ ਵਿੱਚ ਜ਼ਿਆਦਾ ਜਿਹੜਾ ਆਪਾਂ ਨੂੰ ਵਾਧਾ ਵੇਖਣ ਨੂੰ ਮਿਲਦਾ। ਸਪਰੇਅ ਦੇ ਨਾਲ ਨਾਲ ਇੱਕ ਗੱਲ ਦਾ ਆਪਾਂ ਹੋਰ ਖਿਆਲ ਰੱਖਣਾ, ਮਾਰਚ ਦੇ ਮਹੀਨੇ ਦੇ ਵਿੱਚ ਖੇਤਾਂ ਦੇ ਵਿੱਚ ਹਲਕੀ ਸਿੱਲ ਹੋਣੀ ਚਾਹੀਦੀ ਆ, ਨਮੀ ਬਣੀ ਰਹੇ। ਪਾਣੀ ਬਹੁਤਾ ਭਰ ਕੇ ਨਹੀਂ ਲਾਉਣਾ, ਪਰ ਖੇਤ ਨੂੰ ਆਪਾਂ ਸੁੱਕਣ ਵੀ ਨਹੀਂ ਦੇਣਾ, ਕਿਉਂਕਿ ਜੇਕਰ ਖੇਤ ਜ਼ਿਆਦਾ ਸੁੱਕ ਜਾਣ ਫਿਰ ਆਪਾਂ ਪਾਣੀ ਲਾਉਂਦੇ ਹਾਂ ਤਾਂ ਫਸਲ ਆਪਣੀ ਡਿੱਗ ਵੀ ਪੈਂਦੀ ਹੈ। ਤੇ ਇਸ ਲਈ ਖੇਤ ਦੇ ਵਿੱਚ ਜਦੋਂ ਨਮੀ ਰਹਿੰਦੀ ਹੈ, ਨਮੀ ਰਹਿੰਦੇ ਹੀ ਪਾਣੀ ਦਾ ਇੰਤਜ਼ਾਮ ਕਰਦੇ ਰਹਿਣਾ ਚਾਹੀਦਾ, ਤਾਂ ਕਿ ਜਿਹੜੀ ਫਸਲ ਆਪਣੀ ਡਿੱਗੇ ਨਾ, ਡਿੱਗਣ ਤੋਂ ਬਚੀ ਰਹੇ। ਖੇਤ ਦੇ ਵਿੱਚ ਜਿਹੜੀ ਨਮੀ ਜਦੋਂ ਬਰਕਰਾਰ ਰਹੂਗੀ, ਨਮੀ ਬਣੀ ਰਹਿੰਦੀ ਹੈ, ਤਾਂ ਟੈਂਪਰੇਚਰ ਵੀ ਜਿਹੜਾ ਮੇਨਟੇਨ ਰਹਿੰਦਾ, ਟੈਂਪਰੇਚਰ ਜ਼ਿਆਦਾ ਉੱਪਰ ਨਹੀਂ ਜਾਂਦੇ। ਤਾਂ ਵੀ ਕਿਸਾਨ ਦੋਸਤੋ, ਹੁਣ ਜਦੋਂ ਫਸਲ ਆਪਣੀ ਨੱਬੇ ਪਚਾਨਵੇਂ ਦਿਨਾਂ ਦੀ ਹੋਊਗੀ ਤਾਂ ਫਸਲ ਦੇ ਉੱਪਰ ਤੇਰਾਂ ਜ਼ੀਰੋ ਪੰਤਾਲੀ ਐਨ ਪੀ ਕੇ ਸੌ ਲੀਟਰ ਦੇ ਵਿੱਚ ਪਾਣੀ ਦੇ ਵਿੱਚ ਦੋ ਕਿਲੋ ਆਪਾਂ ਪਾਉਣਾ। ਜੇ ਤਿੰਨ ਕਿਲੋ ਦੀ ਸਪਰੇਅ ਕਰਨੀ ਹੈ ਤਾਂ ਘੱਟ ਤੋਂ ਘੱਟ ਡੇਢ ਸੌ ਲੀਟਰ ਪਾਣੀ ਆਪਾਂ ਲੈਣਾ। ਜੇਕਰ ਐਨ ਪੀ ਕੇ ਆਪਾਂ ਨਹੀਂ ਵਰਤਣਾ ਤਾਂ ਫਿਰ ਸਿਲੀਸਿਲਿਕ ਐਸਿਡ ਪੰਦਰਾਂ ਗ੍ਰਾਮ ਚਾਰ ਸੌ ਪੰਜਾਹ ਐਮ ਐਲ ਇਥਾਈਲ ਅਲਕੋਹਲ ਦੇ ਵਿੱਚ ਘੋਲ ਕੇ ਦੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਦੀ ਆਪਾਂ ਸਪਰੇਅ ਕਰ ਸਕਦੇ ਹਾਂ। ਇਸ ਘੋਲ ਦੇ ਵਿੱਚ ਇੱਕ ਆਪਾਂ ਫੰਗੀਸਾਈਡ ਟੈਬੂਕੋਨਾਜ਼ੋਲ ਨਾਲ ਰਲਾ ਕੇ ਇਹਦੀ ਸਪਰੇਅ ਕਰ ਦਿਓ। ਇਹਦੇ ਨਾਲ ਫਸਲ ਜਿਹੜੀ ਆਪਣੀ ਆਉਣ ਵਾਲਾ ਜਿਹੜਾ ਗਰਮੀ ਦਾ ਪ੍ਰਭਾਵ ਆ ਉਹ ਤੋਂ ਵੀ ਬਚੂਗੀ, ਫੰਗਸ ਦੇ ਅਟੈਕ ਤੋਂ ਵੀ ਬਚੂ ਰਹੂ ਬਚੀ ਰਹੂਗੀ ਤੇ ਝਾੜ ਦੇ ਵਿੱਚ ਆਪਾਂ ਨੂੰ ਵਾਧਾ ਜਿਹੜਾ ਵੇਖਣ ਨੂੰ ਜ਼ਰੂਰ ਮਿਲੂਗਾ। ਤਾਂ ਅੰਤ ਦੇ ਵਿੱਚ ਦੋਸਤੋ, ਕਮੈਂਟਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ ਕਿ ਤੁਸੀਂ ਇਸ ਵੇਲੇ ਕਿਹੜੀ ਸਪਰੇਅ ਕਰਦੇ ਹੋ, ਤੁਹਾਡੇ ਕੋਲੇ ਪਿਛਲੇ ਸਾਲਾਂ ਦੇ ਕੀ ਤਜਰਬੇ ਨੇ। ਜੇਕਰ ਪਿਛਲੇ ਸਾਲਾਂ ਦੇ ਵਿੱਚ ਤੁਹਾਡੇ ਕੋਲ ਕੋਈ ਵਧੀਆ ਤਜਰਬਾ, ਤੁਹਾਡੇ ਕਿਸੇ ਆਂਢੀ ਗੁਆਂਢੀ ਕੋਲ ਕੋਈ ਚੰਗਾ ਵਧੀਆ ਤਜਰਬਾ, ਤਾਂ ਦੂਸਰੇ ਕਿਸਾਨਾਂ ਦੇ ਨਾਲ ਕਮੈਂਟਾਂ ਦੇ ਵਿੱਚ ਸ਼ੇਅਰ ਕਰ ਦਿਆ ਕਰੋ, ਤਾਂ ਸਭ ਦਾ ਫਾਇਦਾ ਹੋ ਜਾਂਦਾ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਵਿਚਲੀ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ।
ਹੋਰ ਕਿਸਾਨਾਂ ਦੇ ਨਾਲ, ਸੱਜਣਾ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ, Sat Sri Akal.